ਹਾਂਜੀ, ਸਤਿ ਸ੍ਰੀ ਅਕਾਲ ਦੇ ਬਜਾਏ ਏਕ ਓਂਕਾਰ। ਇੱਕ ਸਤਿ ਸ੍ਰੀ ਅਕਾਲ ਤੋਂ ਮੈਂ ਬੜਾ ਨਫ਼ਰਤ ਮੰਨਦਾ ਆ। ਹੁਣ ਆ ਗਈ ਕਲਾਕਾਰੀ ਆਪਣੀ। ਪਹਿਲਾਂ ਨੰਬਰ ਤੇ ਤਾਂ ਲਾਲ ਚੰਦ ਜਮਲਾ ਜੱਟ ਕਰੰਟ ਨਾਲ ਆਊਗਾ। ਓ ਸਤਿਗੁਰ ਨਾਨਕ ਤੇਰੀ ਨੀਲਾ ਨਿਆਰੀ ਐ, ਟੀਕੇ ਲਾ ਲਾ ਭੱਜਦੀ ਦੁਨੀਆ ਸਾਰੀ ਐ। ਭੁੱਲ ਭੁਲੇਖੇ ਮੰਡੀ ਕਲ ਤੇ ਆ ਜਾਵੀਂ, ਚਾਰੇ ਖੂਟ ਹਨੇਰਾ ਕਲਾ ਜਗਾ ਦੇਵੀਂ। ਸਦਨੇ ਦੇ ਹੱਥ ਮੁੜ ਕੇ ਨਾ ਫੜੀ ਕਟਾਰੀ ਐ, ਸਤਿਗੁਰ ਨਾਨਕ ਤੇਰੀ ਨੀਲਾ ਨਿਆਰੀ ਐ। ਭਾਗੋਂ ਵਰਗੀਆਂ ਪਹਿਲਾਂ ਹੀ ਲੁੱਟ ਮਚਾਈ ਏ, ਹੱਕ ਬਗਾਨਾ ਖਾਣਾ ਕੀ ਵਡਿਆਈ ਏ। ਤਾਈਓ ਹੀ ਤੇਰੀ, ਤਾਈਓ ਹੀ ਤੇਰੀ ਸੋਭਾ ਹਰ ਥਾਂ ਭਾਰੀ ਐ, ਸਤਿਗੁਰ ਨਾਨਕ ਤੇਰੀ ਨੀਲਾ ਨਿਆਰੀ ਐ।